ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਤਾਂ ਨਾਲ ਤੋਕੜ ਗੱਭਣ ਗਾਂ ਤੇ 2 ਮੱਝਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ।
ਹਲੋ ਤੋਏ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਚੁਆਈ ਕਰਕੇ, ਪਾਸ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਭਾਈ ਡਿਪਟੀ ਜੇ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ। ਮੋਬਾਈਲ ਨੰਬਰ ਹੈਗਾ 9781984725 ਜੇ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਅੱਜ ਆਪਣੇ ਕੋਲ 2 ਮੱਝਾਂ ਤੇ 1 ਗਾਂ ਹਨਾ?
ਦੋ ਮੱਝਾਂ ਤੇ ਇੱਕ ਝੋਟੀ ਆ, ਇੱਕ ਮਈਆਂ ਜੇ ਤੇ ਇੱਕ ਭਾਜੀ ਵੈੜ ਆ।
ਹਾਂਜੀ। ਅੱਛਾ।
ਹਾਂਜੀ ਹਾਂਜੀ। ਤੇ ਨਿੱਕੇ ਨਿੱਕੇ ਭਾਜੀ ਰੇਟ ਆ ਤੇ ਵੇਚ ਕੇ ਕੰਮ ਨਿਬੇੜੀਏ ਹੈਗੇ।
ਠੀਕ। ਅੱਛਾ। ਚਲੋ ਫਿਰ ਸ਼ੁਰੂਆਤ ਆਹੀ ਮੱਝ ਤੋਂ ਕਰ ਲਈਏ।
ਹਾਂਜੀ ਹਾਂਜੀ। ਮੱਝ ਤੋਂ ਭਾਜੀ ਝੋਟੀ ਤੋਂ ਕਰੋਗੇ, ਵੇਖੋ ਕਿੱਦਾਂ ਦੀ ਹੈ।
ਠੀਕ ਹੈ।
ਹਾਂਜੀ। ਹਾਂ,
ਦੱਸ ਦਿਓ ਇਹਦੇ ਬਾਰੇ ਫਿਰ।
ਇਹ ਭਾਜੀ ਇਹਨੂੰ ਸੂਈ ਨੂੰ ਹੋ ਗਏ ਜੇ 3 ਮਹੀਨਿਆਂ ਤੋਂ ਅੰਦਰ ਟਾਈਮ, 3 ਮਹੀਨਿਆਂ ਤੋਂ ਅੰਦਰ ਟਾਈਮ ਹੋਇਆ ਜੇ।
ਹਾਂਜੀ। ਅੱਛਾ।
ਇਹਦਾ ਭਾਜੀ ਪਰਲਾ ਜਿਹੜਾ ਥਣ ਆ, ਉਹ ਮੈਂ ਇਹਦੇ ਨਾ ਭਈਏ ਨੇ ਮਾਰਤਾ ਡੰਡਾ ਅਗਲਾ, ਉਹ ਆਪਾਂ ਵਿਖਾ ਦਿੰਨੇ ਆ।
ਅੱਛਾ।
ਥੋੜੇ ਕੁ ਦਿਨ ਹੋ ਗਏ ਆ, ਡੰਡਾ ਮਾਰਤਾ ਭਈਏ ਨੇ।
ਅੱਛਾ।
ਦੁੱਧ ਝੋਟੀ ਕੋ ਹੈਗਾ ਸੀ 11-12 ਕਿਲੋ, ਉਹਦੇ ਕਰਕੇ ਟੀਕੇ ਟੂਕੇ ਨੇ ਵੀਰ ਨੇ ਲਵਾਏ ਆ।
ਅੱਛਾ। ਅੱਛਾ।
2-4 ਦਿਨ ਹੋ ਗਏ ਆ, ਉਦੋਂ ਕੰਮ ਹੋ ਗਿਆ ਨੁਕਸਾਨ ਥੋੜਾ ਜਿਹਾ ਉਹਦਾ।
ਅੱਛਾ।
ਤੇ ਝੋਟੀ ਤੇ ਭਾਜੀ ਬੜੀ ਮਹਿੰਗੀ ਲਿਆ ਉਹ, ਤੇ ਝੋਟੀ ਦੇ ਆਉਂਦਾ ਮੈਂ 1,18,000 ਰੁਪਏ ਦੀ ਲਿਆਂਦੀ ਆ।
ਅੱਛਾ। ਅੱਛਾ।
ਹਾਂ, ਤੇ ਭਾਜੀ ਤਾਜੀ ਝੋਟੀ ਲਿਆ ਤੇ ਆਂਦਾ ਹੁਣ ਨਾ ਮੈਂ ਮੰਨ ਲਓ ਫੇਰ ਤਾਜੀ ਲਿਆਉਣੀ ਕੋਈ।
ਅੱਛਾ।
ਹਾਂਜੀ ਹਾਂਜੀ। ਤੇ ਝੋਟੀ ਹੈ ਦੂਜੇ ਸੂਏ ਝੋਟੀ ਜੀ ਹੁਣ ਭਾਜੀ 8 ਕਿਲੋ ਜੇ, 8.5 ਕਿਲੋ ਜੀ।
ਤੇ ਹੁਣ ਦੁੱਧ ਕਿੰਨਾ ਜੇ? ਤੇ ਥਣ ਕਿਹੜੇ ਤੇ ਕਿਹੜਾ
ਇਹਦਾ ਭਾਜੀ ਪਰਲਾ ਥਣ ਆ, ਮਾੜਾ ਜਿਹਾ ਪਹਾੜਾ ਪਾ ਕੇ ਵਿਖਾ ਦਈਏ ਮੈਨੂੰ।
ਦਿਖਾ ਦਿਓ ਇੱਕ ਵਾਰੀ।
ਹਾਂਜੀ, ਬੱਚਾ ਵੀ ਇਸ ਤਰ੍ਹਾਂ ਭਾਜੀ ਗਾੜੀ ਪਹਾੜਾ ਪਾਉਣਾ ਝੋਟੀ ਨੂੰ, ਤੇ ਭਾਜੀ ਇੱਥੇ ਰੱਸੀ ਪਾਉਂਦਾ ਜੋ।
ਪਹਾੜਾ ਪਾ ਲੈਣਾ ਵਾ ਥੋੜਾ ਜਿਹਾ ਕੜੇ। ਹਾਂਜੀ। ਠੀਕ ਹੈ।
ਹਾਂਜੀ,
ਥੱਲੇ ਰੱਸੀ ਪਾ ਲੈਣੀ, ਮਿਲਦੀ ਇਦਾਂ ਹੀ ਆ?
ਪਰ ਭਾਜੀ ਬੱਚੇ ਦੇ ਨਾਲ ਵੀ ਆਂਦਾ ਮੈਂ ਰੱਸੀ ਪਾਉਂਦਾ।
ਅੱਛਾ, ਰੱਸੀ ਗਜਾਈ ਆ ਕਿ।
ਹਾਂ ਹਾਂ, ਤਾਂਹੀਓ ਭਾਜੀ ਬੱਚੇ ਤੁਹਾਨੂੰ ਪਤਾ ਵੀ ਮਰ ਜਾਂਦੇ ਆ, ਡੰਗਰ ਵੀਰ ਭਰਾ ਨਾ ਮੰਨ ਲਓ ਬੱਚੇ ਦਾ ਨੁਕਸਾਨ ਹੋ ਜਾਂਦਾ।
ਹਾਂਜੀ ਹਾਂਜੀ। ਫਿਰ ਇਸ ਤਰ੍ਹਾਂ ਰੱਸੀ ਦਾ ਇਹ ਹੁੰਦਾ ਵੀ ਕੱਲ ਨੂੰ ਟੀਕਾ ਵੀ ਲਾਉਣਾ ਪਵੇ ਤੇ ਦਿੱਕਤ ਨਹੀਂ ਹੁੰਦੀ ਕੋਈ।
ਨਾ ਨਾ ਵੀ ਭਾਜੀ ਕੋਈ ਗੱਲ ਨਹੀਂ ਹੈਗੀ, ਤੇ ਜਿਹੜੀ ਗੱਲ ਹੋਵੇ ਸੱਚੀ ਗੱਲ ਦੱਸੀ ਦੀ ਆ।
ਠੀਕ ਆ।
ਆ ਵੇਲੋ ਕੋਈ ਮਹੀਂ ਪਸਮੀ ਨਹੀਂ ਆ।
ਹਾਂਜੀ।
ਫਿਰ ਉਧਰਲਾ ਥਣ ਵੇਖ ਲਓ, ਉਹ ਵੀ ਨਾਲ ਹੀ ਪਸਮਣਾ ਜੀ।
ਅੱਛਾ।
ਹਾਂਜੀ, ਨਾਲ ਹੀ ਪਸਮਦਾ, ਥੋੜੀ ਧਾਰ ਭਾਜੀ ਉਹਦੀ ਸਖਤ ਨਿਕਲਦੀ ਆ।
ਅੱਛਾ।
ਹਾਂ, ਦੇਣੀ ਆਪਾਂ ਤਿੱਲੜਾਂ ਜੀ ਆ ਪਰ।
ਅੱਛਾ।
ਹਾਂਜੀ, ਤਿੱਲੜਾਂ ਜੀ ਦਵਾਂਗੇ।
ਠੀਕ ਆ।
ਹਾਂਜੀ, ਥਣ ਹਵਾਨਾ ਵੇਖੋ ਝੋਟੀ ਦਾ ਕਿੱਦਾਂ ਦਾ, ਝੋਟੀ ਫੇਰ ਦੁੱਧ 11 ਕਿਲੋ ਚ ਵਜੂਗੀ।
ਠੀਕ ਆ।
ਹਾਂਜੀ ਜੀ, ਹੁਣ 8 ਵਜੇ 9 ਵਜੇ ਦੁੱਧ ਦਿੰਨਾ ਹੈਗਾ ਜੀ।
ਆ ਤੁਹਾਨੂੰ ਦਿਖਾ ਦਿੰਦੇ ਕਰੀ ਤਰ੍ਹਾਂ ਜੇ। ਚਲੋ ਦਈ ਆ ਪਸਮਨ, ਇਹ ਪੂਰਾ ਪਸਮੀ ਨਹੀਂ ਆ।
ਭਾਜੀ ਚਵਾ ਬਾਕੀ ਥਣਾਂ ਦਾ ਬੜਾ ਓਕੇ।
ਠੀਕ ਆ।
ਹਾਂਜੀ, ਆਹ ਵਾਲਾ ਥਣ ਜੀ ਭਾਜੀ।
ਠੀਕ ਆ।
ਹਾਂਜੀ ਜੀ, ਆਹ ਵੇਖੋ,
ਇਹ ਆ ਵੀ ਇਸ ਤਰ੍ਹਾਂ ਮਤਲਬ ਦੁੱਧ ਹੁੰਦਾ ਵਾ।
ਥੋੜਾ ਦੁੱਧ ਆਉਂਦਾ ਭਾਜੀ, ਪਤਾ ਨਹੀਂ ਇਹਦੇ ਵਿੱਚ ਨਾ ਕੋਈ ਮੰਨ ਲਓ ਡਾਕਟਰਾਂ ਦਾ ਵੀ ਮਾਸ ਜਿਹਾ ਗਾੜੀ ਆ ਗਿਆ ਹੈ।
ਅੱਛਾ,
ਹਾਂਜੀ ਹਾਂਜੀ, ਆਹ ਬਾਕੀ ਥਣ ਓਕੇ ਆ। ਅਰੇ ਪਸਮੀ ਨਹੀਂ ਮੱਝ।
ਅਜੇ ਪਸਮੀ ਨਹੀਂ ਆ, ਅਜੇ ਤਾਂ ਪਸਮ ਨਹੀਂ ਆ।
ਹਾਂਜੀ ਹਾਂਜੀ, ਅਰੇ ਭਾਜੀ ਪਸਮੀ ਨਹੀਂ ਜੇ ਮੈਂ। ਆਹ ਵਾਲਾ ਥਣ ਆ ਭਾਜੀ, ਆ ਵੇਖੋ।
ਠੀਕ ਹੈ,
ਤੇ ਲੜਾਂ ਜੀ ਵੀਰ ਜੀ ਆਪਾਂ ਦੇਣੀ ਜੇ।
ਠੀਕ ਹੈ।
ਹਾਂਜੀ ਹਾਂਜੀ,
ਚਲੋ ਖੋਲੋ ਫਿਰ ਤੋਰੀਏ।
ਝੋਟੀ ਬਾਕੀ ਭਾਜੀ ਸੋਹਣੀ ਬੜੀ, ਇਧਰ ਕਾਲੀ ਸ਼ਾਹ ਜੇ।
ਠੀਕ ਹੈ ਜੀ।
ਆ ਭਾਜੀ ਮਾੜਾ ਜਿਹਾ ਖੁੱਡਾ ਬੈਠਾ, ਬਾਕੀ ਤੁਰਨ ਤਰਨ ਦਾ ਨਹੀਂ ਚੱਕਰ ਹੈਗਾ।
ਆ ਖੁੱਡੇ ਦਾ ਜਿਹੜਾ ਫਰਕ ਹੈਗਾ ਜੀ ਥੋੜਾ,
ਇਹ ਕਿਤੇ ਜਮਾਂਦਰੂ ਜੀ ਹੈ ਭਾਜੀ ਇਹਦੇ। ਹਾਂਜੀ
ਤੇ ਬਾਕੀ ਥੱਲੇ ਹਵਾਨਾ ਦੇਖ ਸਕਦੇ ਜੀ। ਅੱਜ ਲੈ ਆ ਵੀਰ ਜੀ,
ਭਾਜੀ ਇੱਧਰ ਦੇਖੋ,
ਇਸ ਤਰ੍ਹਾਂ ਹੀ ਥੱਲੇ ਪੈ ਜੇ ਭਾਵੇਂ ਫੇਰ। ਇੱਥੇ ਇਹ ਆ ਵੀ ਹੈਗੀ ਠੰਡੀ ਆ,
ਇੱਧਰ ਲਓ ਭਾਜੀ, ਇੱਥੇ ਰੱਸੀ ਪਾਈ ਆਪਾਂ ਕੋਈ।
ਇੱਥੇ ਕੋਈ ਰੱਸੀ ਨਹੀਂ ਪਾਈ ਹੁਣ, ਰੱਸੀ ਤੋਂ ਬਿਨਾਂ।
ਹਾਂ, ਕਿਉਂਕਿ ਭਾਜੀ ਦੱਸੀ ਗੱਲ ਚੰਗੀ ਆ ਨਾ, ਮਾੜਾ ਜਿਹਾ ਪਹਾੜਾ ਪਾ ਕੇ ਤੇ ਰੱਸੀ ਉਹਨਾਂ ਗਜਾਈ ਪਰ।
ਹਾਂਜੀ ਹਾਂਜੀ, ਠੀਕ ਹੈ ਜੀ,
ਇੱਧਰ ਕੋ ਭਾਵੇਂ ਦੋਵਾਂ ਬੰਨੇ ਪਈ ਜਾਓ, ਇੱਧਰ ਦੇਖੋ,
ਠੀਕ ਹੈ।
ਭਾਵੇਂ ਮਗਰੋਂ ਦੀ ਪਈ ਜਾਓ ਭਾਜੀ। ਪਤਾ ਕੀ ਗੱਲ ਭਾਜੀ, ਦੱਸੀ ਗੱਲ ਚੰਗੀ ਆ, ਰੱਸੀ ਵੀ ਪਾ ਲੈਂਦੇ ਜੇ, ਪਾਓ ਨਾ ਪਾਓ, ਆਪਣੀ ਨਿੱਕੀ ਨਿੱਕੀ ਗੱਲ ਦੱਸ ਦਿੰਦੇ ਵੀਡੀਓ ਦੇ ਵਿੱਚ।
ਚਲੋ ਲੈ ਜਾ। ਠੀਕ ਹੈ।
ਹਾਂਜੀ ਆ ਝੋਟੀ ਮੈਂ ਭਾਜੀ ਸ਼ੇਰ ਦੁੱਧ 10-11 ਕਿਲੋ ਚੱਲ ਜੂਗੀ ਝੋਟੀ।
ਬਾਕੀ ਉਤਰੇ ਇਹ ਆ ਵੀ ਚਲੋ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਮੱਝ ਉਤਰਾ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਇਹ ਭਾਜੀ 3 ਮਹੀਨਿਆਂ ਤੋਂ ਅੰਦਰ ਸੂਈ ਆ, ਅਸੀਂ 3 ਮਹੀਨੇ ਦੀ ਕਰਕੇ ਦਵਾਂਗੇ।
ਹਾਂਜੀ,
ਰੱਸੀ ਪਾਉਣੀ ਪਾਓ, ਆਪਣੀ ਸੇਫਟੀ ਆ ਉਹਦੇ।
ਠੀਕ ਆ।
ਹਾਂਜੀ ਹਾਂਜੀ, ਮੁੱਲ ਭਾਜੀ ਇਹਦਾ ਕਰ ਦਈਏ ਭਾਜੀ 66,000 ਦੀ ਦੇ ਦਈਏ।
66,000 ਦੀ ਕਰ ਦੋ ਮਾਨਤਾ ਨਾਲ।
ਹਾਂਜੀ, 63 ਦੀ ਭਾਜੀ ਦੇ ਦਈਏ ਝੋਟੀ।
ਅੱਛਾ, ਉਸ ਤਰ੍ਹਾਂ ਇਹ ਆ ਵੀ ਚਲੋ ਜੰਮੀ ਪਲੀ ਆ, ਕੱਦ ਵਜਨ ਚ ਵੀ ਚੰਗੀ ਆ।
ਹਾਂਜੀ ਭਾਜੀ, ਜੰਮੀ ਪਲੀ ਆ, ਤਿੰਨਾਂ ਢਾਈਆਂ ਤਿੰਨਾਂ ਮਹੀਨੇ, ਤਿੰਨਾਂ ਦੀ ਸੂਈ, 3.5 ਦੀ। ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਲਵੇ, ਦੁੱਧ ਇਹਦੇ ਕੋਲ 8 ਵੀ ਹੋਇਆ, 8.5 ਵੀ ਹੈਗਾ ਜੀ, 7.5 ਨਾ ਹੋਊਗਾ।
ਹਾਂਜੀ ਹਾਂਜੀ, ਅੱਛਾ, ਠੀਕ ਆ, ਠੀਕ ਹੈ।
ਹਾਂਜੀ ਹਾਂਜੀ, ਰੇਟ ਦੀ ਭਾਜੀ ਦੇ ਦਈਏ ਕਿ ਕਰ ਦਈਏ ਮਾਨਤਾਨ?
ਤੇ ਕਰ ਦੋ ਮਾਨਤਾ ਨਾਲ, ਹੋਰ ਕੀ।
ਤੁਸੀਂ ਕਰਾ ਲਓ ਫਿਰ ਥੋੜਾ ਬਹੁਤਾ। ਹਾਂਜੀ, ਦੇ ਦਾਂਗੇ ਭਾਜੀ ਪੂਰੇ 60 ਦੀ, ਹੋਰ 2000 ਦਾ ਮਾਨਤਾਨ ਹੋ ਜਾਊਗਾ, 58,000 ਦੀ।
ਪੂਰੇ 60 ਦੀ ਦੇ ਦਈਏ। ਅੱਛਾ ਅੱਛਾ, 58,000 ਦੀ।
ਹਾਂ ਨਾ ਭਾਜੀ, ਜਿਹੜੀ ਦੇਣੀ ਨਾ 56 ਦੀ ਦੇ ਦੇਣੀ ਅੱਜ ਭਾਜੀ, 56 ਦੀ ਦੇਣੀ ਜੀ ਝੋਟੀ।
ਹਾਂਜੀ, ਅੱਛਾ, 56 ਦੀ ਦੇ ਦੇਣੇ। ਠੀਕ ਆ।
ਤੇ ਭਾਜੀ ਬਾਕੀ ਥਣ ਹਵਾਨਾ ਬੜਾ ਓਕੇ ਆ ਝੋਟੀ ਦਾ।
ਤੇ ਬਾਕੀ ਸੱਜਰ ਨੇ ਦਿਨ ਦੁੱਧ ਚੰਗਾ ਕੱਢਿਆ ਹੋਣਾ ਵਾ।
ਦੁੱਧ ਭਾਜੀ ਇਹ 14 ਕਿਲੋ, 13.5 14 ਕਿਲੋ ਵਾਲੀ ਝੋਟੀ ਆ।
ਠੀਕ ਹੈ ਜੀ।
ਦੁੱਧ ਭਾਜੀ ਇਹਦੇ ਵੀ 10 ਕਿਲੋ ਝੋਟੀ ਚਵਾ ਲਿਓ, ਟੀਕੇ ਨਾਲ ਤੁਹਾਨੂੰ ਪਤਾ ਥੋੜਾ ਬੰਦਾ ਡੰਗਰ ਘਟਾਉਂਦਾ। ਆ ਗਈ ਜੇ ਬਿੱਲੀ ਅੱਖ ਦੀ ਭਾਜੀ।
ਤੇ ਇਹ ਕਿੰਨੇ ਚਿਰ ਦੀ ਸੂਈ ਆ?
ਇਹ ਭਾਜੀ 1.5 ਮਹੀਨੇ ਦੀ, ਮਹੀਨੇ ਦੀ ਕੱਟੀ ਹੈਗੀ ਇਹਦੀ ਆ ਬੱਜੀ ਜੇ।
ਅੱਛਾ,
ਆਹ ਕੱਟੀ ਜੇ ਦੀ।
ਆਹ ਕੱਟੀ ਜੇ ਇਹਦੀ।
ਹਾਂਜੀ, ਆਹ ਕੱਟੀ ਜੇ ਭਾਜੀ।
ਠੀਕ ਹੈ, ਲਿਆ ਖੋਲੋ ਫਿਰ ਤੋਰੀਏ ਇਹਨੂੰ।
ਹਾਂਜੀ,
ਦੁੱਧ ਕਿੰਨਾ ਉਤਰਾ ਹੋਣੇ ਇਹਦੇ ਕੋਲ ਪੱਕਾ?
ਦੁੱਧ ਭਾਜੀ ਇਹਦੇ ਕੋਲ ਪੱਕਾ ਜਿਹੜਾ ਦੁੱਧ ਆ ਨਾ, 7.5 ਕਿਲੋ ਦੁੱਧ ਜੀ।
ਹਾਂਜੀ। ਅੱਛਾ।
ਹਾਂ, ਅਸੀਂ 7 ਕਿਲੋ ਨਾ ਭਾਜੀ ਦਵਾਂਗੇ।
ਠੀਕ ਆ।
ਤੇ ਦੁੱਧ ਭਾਜੀ ਹੁੰਦਾ ਸੇਵਾ ਦਾ, ਦੁੱਧ ਇਹਨੂੰ ਵਧਾ ਦਾਂਗੇ ਭਾਜੀ ਜਿੰਨਾ ਕੋਈ ਆਖੂਗਾ।
ਹਾਂਜੀ ਹਾਂਜੀ। ਠੀਕ ਆ।
9 ਕਿਲੋ, 9.5 ਕਿਲੋ, ਕਿਲੋ ਖੰਡ ਝੋਟੀ ਵਾਜੂਗੀ। ਤੀਜਾ ਸੂਆ ਜੇ ਪ੍ਰੋਪਰ ਏ।
ਤੇ ਬਾਕੀ ਥਣ ਦਾ ਕਰੀ ਦੇਖ ਸਕਦੇ, ਥਣ ਜਿਹੜਾ ਕਾਫੀ ਪਿਆਰਾ ਵਾ।
ਭਾਜੀ ਭਾਵੇਂ ਕੱਟੀ ਦੇ ਚੋਲੋ, ਭਾਵੇਂ ਪਹਾੜੇ ਦੇ ਚੋਲੋ, ਡੇਢ ਦੀ ਲਾਲੇ ਕੋਈ ਦੋ ਦੀ ਲਾਲੇ, ਮੁੜ ਕੇ ਇੱਥੇ ਆ ਕੇ ਜਿਹੜਾ ਕਿਸੇ ਨੇ ਕਹਿਣਾ।
ਅੱਛਾ। ਹਾਂਜੀ।
ਕੱਟੀ ਇੱਕ ਵਾਰੀ ਵਿਖਾ ਦਿਓ ਚੰਗੀ ਤਰ੍ਹਾਂ ਵੀ ਜਿੱਡੀ ਹੈਗੀ ਹੁਣ ਸਾਹਮਣੇ।
ਆਹ ਕੱਟੀ ਜੀ, ਉੱਚਾ ਬੱਚਾ ਆ, ਆਪਣੀ ਸਮਝਣਾ ਕੋਈ ਲਾ ਲੇ।
ਆਹ ਮਹੀਂ ਹੈ ਭਾਜੀ ਜੀ, ਪੂਰੀ ਕੋਰੀ ਮਹੀਂ ਆ।
ਤੇ ਬਾਕੀ ਮੱਝ ਵੀ ਹੋਵੇ
ਇਹਦੇ ਥੱਲੇ ਭਾਜੀ ਭਾਵੇਂ ਇੱਥੇ ਬਹਿ ਜਾਓ, ਇਹ ਨਹੀਂ ਵੀ ਉਹਦੇ ਥੱਲੇ ਬੈਠੇ ਆ।
ਇਹਦੇ ਥੱਲੇ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ ਇੱਥੇ। ਅੱਛਾ।
ਹਾਂਜੀ ਹਾਂਜੀ, ਮਈਆਂ ਭਾਜੀ ਬੜੀਆਂ ਸੀਲ ਹੈ ਦੋਵੇਂ।
ਠੀਕ ਹੈ।
ਹਾਂਜੀ
ਠੰਡੇ ਧੀਰੇ ਪਸ਼ੂ ਦਾ ਜਿਹੜਾ ਵਾਧਾ ਹੁੰਦਾ। ਚਲੋ।
ਭਾਜੀ ਪਤਾ ਕੀ ਗੱਲ ਹੈ, ਕਈ ਵਾਰੇ ਭੈਣਾਂ ਵੀ ਚੋਂਦੀਆਂ, ਹਾਂ ਮਾਤਾ ਵੀ ਚੋਂਦੀਆਂ ਭਾਜੀ, ਵੇਖ ਲਓ ਬਿੱਲੀਆਂ ਅੱਖਾਂ ਦੋਵੇਂ।
ਹਾਂਜੀ। ਲੈ ਜਾ।
ਹਾਂਜੀ, ਡੰਗਰ ਭਾਜੀ ਸਿਰਫ ਮੈਂ ਲੈਂਦਾ ਜੀ ਘਰ ਚੋਂ, ਸਾਂਭਣ ਵਾਲਾ ਹੁੰਦਾ ਦਿਹਾੜੀ ਡੰਗ।
ਠੀਕ ਹੈ।
ਕੋਈ ਵੀਰ ਮੇਰਾ ਸਾਂਭੂ ਨਾ ਡੰਗਰ, ਮੇਰਾ ਡੰਗਰ ਭਾਜੀ ਜਾ ਕੇ ਕਿਲੋ ਖੰਡ ਵਧੂਗਾ।
ਹਾਂਜੀ ਹਾਂਜੀ।
ਦੁੱਧ ਮੈਂ ਉਹ ਦੱਸਦਾ ਜਿਹੜਾ ਹੁੰਦਾ ਏ।
ਠੀਕ ਹੈ।
ਹੁਣ ਇਹਦੇ ਥੱਲੇ ਭਾਜੀ ਆਪਾਂ ਦੱਸਣ ਨੂੰ ਲਿਆਓ 8 ਕਿਲੋ ਵੀ ਦੱਸ ਦਿੰਨੇ ਆ, ਪਰ ਕੋਈ ਫਾਇਦਾ ਨਹੀਂ, 7 ਕਿਲੋ ਦੁੱਧ ਜੀ।
ਹਾਂਜੀ ਹਾਂਜੀ।
ਹਾਂ ਹਾਂਜੀ ਹਾਂਜੀ, ਮੁੱਲ ਭਾਜੀ ਇਹਦਾ ਨਿਗਾਹ ਜਿਹਾ ਕਰ ਦੇਣਾ ਅੱਜ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਜੇ ਤੇ 4 ਦਿਨ ਸਾਂਭ ਲਈਏ ਫਿਰ ਤੇ ਬਾਹਰ 63,000 ਦੀ ਵੇਚ ਦਈਦੀ ਆ, ਹੁਣ 60 ਚ 2 ਛੱਡ ਦਈਏ।
ਹਾਂਜੀ ਹਾਂਜੀ। 58 ਦੀ?
ਹਾਂਜੀ ਹਾਂਜੀ,
56 56 ਕਰਦੀ ਆ ਦਵਾਂ ਦਾ, ਬਰਾਬਰ ਹੀ ਕਰਦੀ।
ਬਰਾਬਰ ਹੀ ਕਰ ਦਈਏ ਭਾਜੀ ਅੱਜ, ਬਰਾਬਰ ਹੀ ਕਰ ਦਾਂਗੇ ਭਾਜੀ, ਦੇ ਦਾਂਗੇ ਕੋਈ ਗੱਲ ਨਹੀਂ।
ਠੀਕ ਆ। ਬਾਕੀ ਚਲੋ ਜੇ ਕੋਈ ਜੋੜਾ ਲੈ ਜਾਊਗਾ ਤੇ ਹੋਰ ਕਰ ਦੋਗੇ?
ਜੋੜਾ ਭਾਜੀ ਹਾਂ ਨਾ ਹੀ 2000 ਹੋਰ ਛੋੜ ਕਰ ਦਾਂਗੇ ਜੋ ਬਣਦਾ ਹੈ।
ਅੱਛਾ, ਫਿਰ 55 55 ਦੀ ਦੇ ਦੋਗੇ?
1000 ਬਣ ਡਿਆ ਜੀ। 55 54 54,000 ਦੇ ਹਿਸਾਬ ਨਾਲ ਜਿਹੜੀ ਮਰਜ਼ੀ ਭਾਜੀ ਕੋਈ ਲੈ ਜੇ।
ਅੱਛਾ।
ਹਾਂਜੀ ਹਾਂਜੀ ਹਾਂਜੀ, 54 54,000 ਦੇ ਹਿਸਾਬ ਨਾਲ।
ਠੀਕ ਆ। ਠੀਕ ਹੈ ਜੀ।
ਹਾਂਜੀ, ਹੋਰ ਹਜ਼ਾਰ ਹਜ਼ਾਰ ਛੱਡ ਦਾਂਗੇ, 53 53,000 ਦੇ ਹਿਸਾਬ ਨਾਲ ਭਾਜੀ ਦੇ ਦੇਣੀ ਆ।
53 53 ਨਾਲ ਜਿਹੜੀਆਂ ਦੇ ਦੇਣੀਆਂ ਵਾ ਕਹਿੰਦੇ,
ਹਾਂਜੀ, ਆਹ ਭਾਜੀ ਝੋਟੀ ਪਰ 55,000 ਦੀ ਹੋਣੀ ਜੀ।
ਕੱਲੀ 55 ਦੀ।
ਹਾਂਜੀ, ਉਹ 53 ਦੀ ਦੇ ਦਾਂਗੇ।
ਤੇ ਆਹ ਜਿਹੜੀ ਜੇ ਹੁਣ?
ਇਹ ਭਾਜੀ ਕਾਲੀ ਗਾਂ ਵੇਖੋ ਕੋਲ ਵਰਗੀ।
ਹਾਂਜੀ।
ਹਾਂ, ਵੈੜ ਜੇ ਭਾਜੀ ਦੂਜੇ ਸੂਏ ਪ੍ਰੋਪਰ।
ਸਾਂਭੀ ਸੁੰਭੀ ਚਲੋ ਚੰਗੀ ਆ।
ਇਹਨੇ ਭਾਜੀ ਪਹਿਲਾਂ ਨੇ ਦੁੱਧ ਨਾ ਕੋਈ ਇਹ ਵੀਰ ਨੇ ਵੇਖ ਹੀ ਲੈਣੀ ਆ, ਭਾਵੇਂ ਕੋਈ ਲਿਖਾ ਕੇ 18 ਕਿਲੋ ਦੁੱਧ ਇਹਨੇ ਦਿੱਤਾ ਜੀ ਪਹਿਲੇ ਸੂਏ।
ਹਾਂਜੀ। ਅੱਛਾ।
ਪਹਿਲੇ ਸੂਏ ਬੜੀ ਮਹਿੰਗੀ ਵੀਰੋ ਲਿਆਇਆ, ਮਾਲਵੇ ਦੇ ਵਿੱਚੋਂ ਲਿਆਇਆ ਹਿਸਾਬ ਨਾਲ ਗਈ, ਠੀਕ ਆ, ਫਿਰੋਜ਼ਪੁਰੋਂ ਆਈ ਆ ਭਾਜੀ।
ਅੱਛਾ।
18 ਕਿਲੋ ਦੁੱਧ ਵਾਲੀ ਆ। ਇਹਦਾ ਮਗਰਲਾ ਥਣ ਭਾਜੀ ਜਿੱਦਣ ਮੰਨ ਲਓ ਗਾਂ ਸੂਈ ਨਾ ਕੋਈ ਮਹੀਨਾ ਖੰਡ ਫੜ ਕੇ ਤੇ ਭਾਜੀ ਮਗਰਲੇ ਥਣ ਨੂੰ ਨਾ ਮੰਨ ਲਓ ਵੱਜ ਗਈ ਕੋਈ ਚੀਜ਼, ਉਹ ਤੇ ਲੜੋਗੀ ਭਾਜੀ ਹੁਣ।
ਹਾਂਜੀ। ਅੱਛਾ। ਠੀਕ ਹੈ।
ਹਾਂਜੀ, ਮਗਰਲਾ ਥਣ ਭਾਜੀ ਪਰਲਾ ਜੇ,
ਤੇ ਥਣ ਦੇ ਤਿੰਨ ਹੀ ਆ ਬੈਣੀ ਵਾਲੇ ਦੇ ਦੋਵੇਂ, ਤੇ ਅਗਲਾ ਉਹ ਚੱਲਦਾ ਵਾ ਤੇ ਮਗਰਲਾ ਥਣ ਨਹੀਂ ਜਿਹੜਾ, ਉਹ ਵੇਖੋ ਥਣ ਵੱਢਿਆ ਜਿਆ ਵਾ ਉਹ ਵਾਲਾ।
ਉਹ ਭਾਜੀ ਚੀਜ਼ ਵੱਜ ਗਈ ਕੋਈ ਪਰਲੇ ਬੰਨੇ, ਐ ਤੇ ਭਾਜੀ ਕੋਈ ਚੀਜ਼ ਵੱਜ ਗਈ ਆ। ਤੇ ਤਿੰਨਾਂ ਥਣਾਂ ਦੀ ਭਾਜੀ ਓਕੇ ਜੇ ਗਈ।
ਠੀਕ ਹੈ।
ਤੇ ਦੁੱਧ ਵੀ ਭਾਜੀ 2.5-3 ਕਿਲੋ ਦਿੰਦੀ ਆ।
ਆਹ ਵੇਖ ਸਕਦੇ ਉਹ ਵੱਡੇ, ਹੁਣ ਬਿਲਕੁਲ ਨਹੀਂ ਚੱਲਦਾ ਉਹ ਥਣ।
ਮੈਂ ਨਾ ਭਾਜੀ ਉਹਦੇ ਕੱਖ ਨਹੀਂ ਹੁੰਦਾ, ਕੱਖ ਨਹੀਂ ਹੁੰਦਾ, ਝੂਠ ਮਾਰ ਕੇ ਨਹੀਂ ਦੇਣੀ।
ਅੱਛਾ, ਕੁੱਖ ਨਹੀਂ ਹੁੰਦਾ, ਉਸ ਤਰ੍ਹਾਂ ਹੀ ਭਾਰਾ ਜਿਹਾ ਵਾ। ਚਲੋ ਫਿਰ ਲੈ ਜਾਓ, ਤੋਰੋ।
ਦੁੱਧ ਵੀ ਭਾਜੀ 2.5 ਕਿਲੋ 3 ਕਿਲੋ ਦਿੰਦੀ ਆ, ਪਰ ਮੈਂ ਭਾਜੀ ਚੋਈ ਨਹੀਂ ਜੀ ਰਾਤ ਦੀ।
ਅੱਛਾ। ਹੁਣ ਚੈੱਕ ਪਾਸ ਆ?
ਮੈਂ ਨਾ ਭਾਜੀ ਥਣ ਚੈੱਕ ਕਰਾ ਦੂਗੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਜੀ 7.5 ਮਹੀਨਿਆਂ ਦੀ, 8 ਮਹੀਨਿਆਂ ਦੇ ਲਾਗੇ ਜੀ।
ਅੱਛਾ।
ਚੈੱਕ ਕਰਾ ਕੇ ਵੀਡੀਓ ਬਣਾ ਲਈ ਆ।
ਸੂਆ ਕਿੰਨਵਾਂ ਸੂਣਾ ਹੁਣ ਇਹਨੇ?
ਹਾਂਜੀ, ਆਹ ਲੈ ਭਾਜੀ ਕੱਲ ਚੈੱਕ ਕਰਾ ਕੇ ਤੇ ਵੀਡੀਓ ਬਣਾ ਲਈ ਜੀ।
ਠੀਕ ਆ।
ਹਾਂ, 8 ਮਹੀਨਿਆਂ ਥੋੜੀ ਜਿਹੀ ਅੰਦਰ ਹੀ ਆ।
ਸੂਆ ਕਿੰਨਵਾਂ?
ਇਹ ਭਾਜੀ ਦੂਜਾ ਸੂਆ ਸੂਣੀ ਮੱਛੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਬਾਕੀ ਭਾਜੀ ਸਾਰੇ ਵੀਰਾਂ ਨੂੰ ਪਤਾ ਬਰੀਡ ਵਾਲੀ ਗਾਂ ਦੁੱਧ ਵਾਲੀ ਗਾਂ ਆ।
ਹਾਂਜੀ।
ਕਾਲੀ ਸ਼ਾਹ ਜੇ ਮੱਛੀ, ਜਰਸੀ ਕਾਲੀ ਆ।
ਜੰਮੀ ਪਲੀ ਚੰਗੀ, ਰਾਜੀ ਪੂਰੀ ਆ ਉਸ ਤਰ੍ਹਾਂ, ਪਰ ਚਲੋ ਜਿਹੜੀ ਉਹ ਥਣ 'ਚ ਦਿੱਕਤ ਆ ਗਈ ਆ।
ਹਾਂਜੀ, ਕੋਈ ਗੱਲ ਨਹੀਂ ਭਾਜੀ ਇਹੋ ਜਿਹੀ।
ਲੈ ਜਾ ਫਿਰ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਆ ਲੈ ਸਕਦੇ ਜੀ।
ਦੁੱਧੋਂ ਭਾਜੀ ਹੁਣ ਛੱਡਣ ਹੀ ਡਏ ਜੀ, ਬਾਕੀ ਥਣ ਪਾਸ ਕਰਾਉਣ ਡਏ ਪੂਰੇ।
ਠੀਕ ਆ,
ਹਾਂਜੀ ਹਾਂਜੀ
ਠੀਕ ਆ,
ਹਾਂਜੀ, ਆਹ ਵਾਲਾ ਭਾਜੀ ਥਣ ਜੀ, ਇਹਦੇ ਭਾਜੀ ਚੀਜ਼ ਵੱਜ ਗਈ ਕੋਈ।
ਇਹ ਠੀਕ ਆ।
ਹਾਂਜੀ ਹਾਂਜੀ, ਕਾਲੀ ਵੈੜ ਜੀ ਪੂਰੀ ਭਾਜੀ ਪਲੀ ਪੁਲੀ ਆ। ਇਹ ਭਾਜੀ ਤਿੰਨਾਂ ਥਣਾਂ ਚੋਂ ਇਹ ਦੁੱਧ ਦਿੰਦੀ ਰਹੀ ਆ, ਮਤਲਬ ਚੌਂ ਥਣਾਂ ਚੋਂ ਆਂਦੇ ਵੀ ਮੰਨ ਲਓ 18 ਕਿਲੋ ਦੁੱਧ ਚੋਇਆ ਹੋਇਆ 3-4 ਮਹੀਨੇ ਪੂਰਾ ਲਗਾਤਾਰ।
ਅੱਛਾ,
ਜਦੋਂ ਭਾਜੀ ਉਹ ਤੁਹਾਨੂੰ ਪਤਾ ਬਹਾਨਾ ਜ਼ਿਆਦਾ ਤੇ ਗਾਂ ਦੀ ਚੀਜ਼ ਵੱਜ ਗਈ ਕੋਈ।
ਤੇ ਮੁੱਲ ਫਿਰ ਇਹਦਾ?
ਹੁਣ ਭਾਜੀ ਇਹ ਦੁੱਧ ਬਹੁਤਾ ਨਹੀਂ ਨਾ, 13-14 ਕਿਲੋ ਦੁੱਧ ਵਧੀਆ ਜਵਾਨ, ਜਿੰਨਾ ਚੋਣਾ ਉਨਾ ਹੀ ਕਹਿਣਾ।
ਠੀਕ ਆ।
ਹਾਂਜੀ ਹਾਂਜੀ, ਮੁੱਲ ਭਾਜੀ ਜੇ ਤੇ ਸਾਂਭ ਲਈਏ ਕੋਈ ਮਹੀਨਾ ਡੇਢ ਮਹੀਨਾ, ਡੇਢ ਮਹੀਨੇ ਦੀ ਕੱਚੀ ਜੇ, ਤੇ ਫਿਰ ਤੇ ਭਾਜੀ ਇਹ ਵੇਚ ਦੂੰ ਭਾਵੇਂ 32 33 ਦੀ ਵੇਚ ਦਈਏ।
ਹਾਂਜੀ ਹਾਂਜੀ
ਹੁਣ 30 ਚੋਂ 2 ਛੱਡ ਦਈਏ, 28 ਦੀ ਦੇ ਦਈਏ।
ਹਾਂਜੀ। ਨਹੀਂ ਕਰੀਏ ਕੋਈ ਮਾਨਤਾ ਨਾ।
ਤੁਸੀਂ ਦੱਸ ਦਿਓ ਫਿਰ।
ਪੰਜ, ਅੱਛਾ 23,000 ਦੀ।
23,000 ਦੀ ਭਾਜੀ ਦੇ ਦੇਣੀ ਆ, 23,000 ਦੀ।
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਭਾਜੀ ਮੌਕੇ ਤੇ ਨਹੀਂ ਹੁਣੇ ਕਰਨਾ, ਪੂਰੇ 20 ਦੀ ਦੇ ਦਈਏ, ਹੋਰ 2000 ਸਮਾਨ, 18,000 ਦੀ ਭਾਜੀ ਵੈੜ ਦੇਣੀ ਆ।
ਕਰ ਦੋ ਫਿਰ ਹੁਣੇ ਹੀ ਕਰ ਦੋ ਪੂਰੇ 20 ਦੀ। ਅੱਛਾ, 18 ਦੀ, 18 ਲੀਟਰ ਵਾਲੀ 18 ਦੀ ਦੇ ਦੇਣੀ ਅੱਜ।
ਬਾਕੀ ਸਿਰਫ ਡੇਢ ਮਹੀਨਾ ਜਿਹੜਾ ਠਾਮ ਲੂ ਨਾ, ਦੁੱਧ ਨੇ 15 ਕਿਲੋ ਹੀ ਦੇਣਾ ਜੀ, ਸਿਰਫ ਡੇਢ ਮਹੀਨੇ ਸਗਾ ਲਿਆ, 18,000 ਦੀ ਦੇ ਦੇਣੀ ਭਾਜੀ।
ਅੱਛਾ, ਠੀਕ ਆ। ਤੇ ਬਾਕੀ ਚਲੋ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ, ਮੈਂ ਨਾ ਭਾਜੀ ਫੋਨ ਪੈ।